ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਸਾਡਾ ਟੌਪਿਕ ਹੈ ਬੋਲੀ ਜਾਂ ਭਾਸ਼ਾ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਅਸੀਂ 6ਵੀਂ ਜਮਾਤ ਤੋਂ ਪੜ੍ਹਨਾ ਸ਼ੁਰੂ ਕਰਦੇ ਹਾਂ ਅਤੇ ਅੱਗੇ ਤੱਕ ਹਰ ਕਲਾਸ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੁੱਛਿਆ ਜਾਂਦਾ ਅਤੇ ਇਸ ਇੱਕ ਟੌਪਿਕ ਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਬਣਦੇ ਆ। ਤਾਂ ਸਭ ਤੋਂ ਪਹਿਲਾਂ ਤਾਂ ਬੋਲੀ ਜਾਂ ਭਾਸ਼ਾ ਦੀ ਪਰਿਭਾਸ਼ਾ ਹੈ, ਮਤਲਬ ਬੋਲੀ ਜਾਂ ਭਾਸ਼ਾ ਕਿਹਨੂੰ ਕਹਿੰਦੇ ਹੈ। ਜਿਹੜੇ ਸਾਧਨ ਰਾਹੀਂ ਅਸੀਂ ਆਪਣੇ ਮਨ ਦੇ ਭਾਵ ਦੂਜਿਆਂ ਅੱਗੇ ਪ੍ਰਗਟ ਕਰਦੇ ਹਾਂ, ਉਸ ਨੂੰ ਬੋਲੀ ਜਾਂ ਭਾਸ਼ਾ ਕਿਹਾ ਜਾਂਦਾ ਹੈ। ਤਾਂ ਪੇਪਰ 'ਚ ਆਮ ਤੌਰ 'ਤੇ ਇਹ ਕੁਐਸਚਨ ਹੈ ਜਿਹੜਾ ਉਹ ਤਾਂ ਆਉਂਦਾ ਹੀ ਆਉਂਦਾ। ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ। ਨੰਬਰ 1 ਬੋਲਚਾਲ ਦੀ ਬੋਲੀ, ਨੰਬਰ 2 ਲਿਖਤੀ ਜਾਂ ਟਕਸਾਲੀ ਬੋਲੀ। ਤਾਂ ਬੋਲਚਾਲ ਦੀ ਬੋਲੀ ਕਿਹੜੀ ਹੁੰਦੀ ਹੈ? ਜਦੋਂ ਅਸੀਂ ਆਪਣੇ ਮਨ ਦੇ ਭਾਵ ਕਿਸੇ ਨੂੰ ਬੋਲ ਕੇ ਦੱਸਦੇ ਹਾਂ ਤਾਂ ਉਸ ਨੂੰ ਬੋਲਚਾਲ ਦੀ ਬੋਲੀ ਕਿਹਾ ਜਾਂਦਾ ਹੈ। ਇਸ ਉੱਤੇ ਵਿਆਕਰਨ ਦੇ ਨਿਯਮ ਲਾਗੂ ਨਹੀਂ ਹੁੰਦੇ। ਦੂਸਰੀ ਹੁੰਦੀ ਹੈ ਲਿਖਤੀ ਜਾਂ ਟਕਸਾਲੀ ਬੋਲੀ। ਜਦੋਂ ਅਸੀਂ ਆਪਣੇ ਮਨ ਦੇ ਭਾਵ ਕਿਸੇ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਦੇ ਹਾਂ, ਉਸ ਨੂੰ ਲਿਖਤੀ ਜਾਂ ਟਕਸਾਲੀ ਬੋਲੀ ਕਿਹਾ ਜਾਂਦਾ ਹੈ। ਇਸ ਉੱਤੇ ਵਿਆਕਰਨ ਦੇ ਨਿਯਮ ਲਾਗੂ ਹੁੰਦੇ ਹਨ। ਇਸ ਵਿੱਚ ਹੀ ਸੰਬੰਧਿਤ ਭਾਸ਼ਾ ਦੀਆਂ ਪੁਸਤਕਾਂ, ਰਸਾਲੇ, ਅਖਬਾਰਾਂ, ਸਾਹਿਤ ਆਦਿ ਛਪਦਾ ਹੈ। ਇਹ ਭਾਸ਼ਾ ਸਰਕਾਰੀ ਪ੍ਰਬੰਧ, ਸਿੱਖਿਆ, ਸਾਹਿਤ, ਸੱਭਿਆਚਾਰ ਅਤੇ ਵਪਾਰ ਦੀਆਂ ਲੋੜਾਂ ਨੂੰ ਪੂਰੀਆਂ ਕਰਦੀ ਹੈ। ਤਦ ਹੀ ਇਸ ਨੂੰ ਟਕਸਾਲੀ ਅਤੇ ਸਾਹਿਤਿਕ ਭਾਸ਼ਾ ਵੀ ਕਿਹਾ ਜਾਂਦਾ ਹੈ। ਤਾਂ ਦੋ ਕਿਸਮ ਦੀ ਹੋ ਗਈ ਇਹ ਸਾਡੀ ਬੋਲੀ, ਬੋਲਚਾਲ ਦੀ ਅਤੇ ਲਿਖਤੀ। ਬੋਲਚਾਲ ਦੀ ਮਤਲਬ ਆਪਣੇ ਪਹਿਲਾਂ ਤਾਂ ਬੋਲੀ ਹੈ ਜਿਹੜੀ, ਜਿਹਦੇ ਸਾਧਨ ਰਾਹੀਂ ਅਸੀਂ ਆਪਣੇ ਮਨ ਦੇ ਭਾਵ ਦੂਜਿਆਂ ਅੱਗੇ ਪ੍ਰਗਟ ਕਰਦੇ ਹਾਂ। ਬੋਲਚਾਲ ਦੀ ਹੋ ਗਿਆ ਜਦੋਂ ਅਸੀਂ ਆਪਣੇ ਮਨ ਦੇ ਭਾਵ ਬੋਲ ਕੇ ਪ੍ਰਗਟ ਕਰਦੇ ਹਾਂ। ਲਿਖਤੀ ਜਾਂ ਟਕਸਾਲੀ ਹੋ ਗਿਆ ਜਦੋਂ ਅਸੀਂ ਆਪਣੇ ਮਨ ਦੇ ਭਾਵ ਲਿਖ ਕੇ ਪ੍ਰਗਟ ਕਰਦੇ ਹਾਂ। ਉਸ ਤੋਂ ਇਲਾਵਾ ਬੋਲਚਾਲ ਦੀ ਬੋਲੀ 'ਤੇ ਵਿਆਕਰਨ ਦਾ ਕੋਈ ਨਿਯਮ ਲਾਗੂ ਨਹੀਂ ਹੁੰਦਾ, ਲਿਖਤੀ 'ਤੇ ਲਾਗੂ ਹੁੰਦੇ ਆ, ਕਿਉਂਕਿ ਲਿਖਤੀ ਹੈ ਜਿਹੜੀ, ਇਹੀ ਅਸੀਂ ਪੇਪਰਾਂ 'ਚ ਲਿਖ ਕੇ ਆਉਂਦੇ ਹਾਂ, ਇਹਦੇ 'ਚ ਹੀ ਅਖਬਾਰਾਂ ਛਪਦੀਆਂ, ਇਹਦੇ 'ਚ ਹੀ ਮੈਗਜ਼ੀਨ ਛਪਦੇ ਆ, TV 'ਤੇ ਖਬਰਾਂ ਵੀ ਇਹਦੇ ਵਿੱਚ ਹੀ ਆਉਂਦੀਆਂ, ਸਾਡੇ ਸਰਕਾਰੀ ਕੰਮ ਹੈ ਜਿਹੜੇ ਦਫ਼ਤਰਾਂ ਦੇ ਵਿੱਚ ਉਹ ਵੀ ਇਸੇ ਵਿੱਚ ਹੀ ਹੁੰਦੇ ਆ। ਤਾਂ ਇਸ ਕਰਕੇ ਇਹਦੇ 'ਤੇ ਨਿਯਮ ਲਾਗੂ ਹੁੰਦੇ ਆ। ਸਾਰੇ ਪੰਜਾਬ ਦੀ ਟਕਸਾਲੀ ਬੋਲੀ ਮਾਝੀ ਉਪਬੋਲੀ ਹੈ, ਇਹ ਯਾਦ ਰੱਖਣਾ ਆਪਾਂ। ਹੁਣ ਉਪਬੋਲੀ ਕੀ ਹੁੰਦੀ ਹੈ? ਕਿਸੇ ਭਾਸ਼ਾ ਦੇ ਖੇਤਰ ਵਿੱਚ ਇਲਾਕਾਈ ਭਿੰਨਤਾ ਹੋਣ ਨਾਲ ਬੋਲਚਾਲ ਦੀ ਬੋਲੀ ਦੇ ਭਿੰਨ-ਭਿੰਨ ਰੂਪ ਮਿਲਦੇ ਹਨ। ਬੋਲੀ ਦੇ ਇਹ ਭਿੰਨ-ਭਿੰਨ ਰੂਪ ਹੀ ਉਸ ਬੋਲੀ ਦੀਆਂ ਉਪਬੋਲੀਆਂ ਹੁੰਦੀਆਂ ਹਨ। ਮਤਲਬ ਉਪਬੋਲੀ ਕੀ ਹੈ? ਭਾਸ਼ਾ ਉਹੀ ਹੈ ਪੰਜਾਬੀ, ਪਰ ਜਦੋਂ ਇਲਾਕਾ ਜਾਂ ਖੇਤਰ ਬਦਲ ਗਿਆ ਤਾਂ ਉਦੋਂ ਉਹਦਾ ਰੂਪ ਹੈ ਜਿਹੜਾ ਉਹ ਥੋੜ੍ਹਾ ਜਿਹਾ ਬਦਲ ਗਿਆ, ਤਾਂ ਉਹਨੂੰ ਅਸੀਂ ਉਪਬੋਲੀ ਕਹਿ ਤਾ।
ਪੰਜਾਬ ਦੀਆਂ ਉਪਬੋਲੀਆਂ ਕਿਹੜੀਆਂ ਨੇ? ਪੰਜਾਬ ਦੀਆਂ ਉਪਬੋਲੀਆਂ ਨੇ ਮਾਝੀ, ਮਲਵਈ, ਦੁਆਬੀ, ਪੁਆਧੀ, ਪੋਠੋਹਾਰੀ, ਮੁਲਤਾਨੀ ਤੇ ਡੋਗਰੀ। ਹੁਣ ਇਹ ਜਿਹੜੀਆਂ ਉਪਬੋਲੀਆਂ ਨੇ, ਇਹਨਾਂ 'ਚ ਪੰਜਾਬ ਦਾ ਕਿਹੜਾ ਕਿਹੜਾ ਹਿੱਸਾ ਆਉਂਦਾ? ਮਾਝੀ ਉਪਬੋਲੀ ਦੇ ਇਲਾਕੇ ਹੁੰਦੇ ਹੈਗੇ ਨੇ ਸਾਡੇ ਲਾਹੌਰ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ। ਯਾਨੀ ਪੰਜਾਬ ਦੇ ਨਕਸ਼ੇ 'ਚ ਅਸੀਂ ਸਭ ਤੋਂ ਉੱਪਰ ਜਾਈਏ ਤਾਂ ਉਹ ਮਾਝੀ ਉਪਬੋਲੀ ਉੱਥੇ ਬੋਲੀ ਜਾਂਦੀ ਹੈ। ਫਿਰ ਮਲਵਈ ਉਪਬੋਲੀ ਦੇ ਇਲਾਕੇ, ਉਸ ਤੋਂ ਹੇਠਾਂ ਆਈਏ ਜਦੋਂ ਅਸੀਂ ਪੰਜਾਬ ਦੇ ਨਕਸ਼ੇ 'ਚ, ਉਹ ਹੈਗੇ ਆ ਜ਼ਿਲ੍ਹਾ ਲੁਧਿਆਣਾ, ਮੁਕਤਸਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਮਾਨਸਾ, ਬਰਨਾਲਾ, ਫਿਰੋਜ਼ਪੁਰ, ਸਿਰਸਾ, ਹਰਿਆਣੇ ਦੇ ਵਿੱਚ ਸੰਗਰੂਰ ਤੇ ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ, ਪਟਿਆਲਾ ਜ਼ਿਲ੍ਹੇ ਦਾ ਪੱਛਮੀ ਹਿੱਸਾ, ਇਹ ਸਾਰੇ ਮਲਵਈ ਬੋਲਣ ਵਾਲੇ ਇਲਾਕੇ ਹੈ। ਦੁਆਬੀ ਉਪਬੋਲੀ ਦੇ ਇਲਾਕੇ ਜਿਹੜੇ ਅਸੀਂ ਇੱਕ ਪਾਸੇ ਨੂੰ ਜਾਂਦੇ ਹਾਂ, ਹੁਣ ਆਪਾਂ ਪਹਿਲਾਂ ਤਾਂ ਉੱਪਰ ਮਾਝੀ ਸੀ, ਉੱਤੋਂ ਹੇਠਾਂ ਪੰਜਾਬ ਦੇ ਨਕਸ਼ੇ 'ਚ ਆ ਗਈ ਮਲਵਈ, ਤੇ ਦੁਆਬੀ ਹੈ ਜਿਹੜੀ ਉਸ ਤੋਂ ਸਾਈਡ ਵਾਲਾ ਹਿੱਸਾ, ਉਹ ਹੈਗਾ ਜ਼ਿਲ੍ਹਾ ਜਲੰਧਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਤੇ ਕਪੂਰਥਲਾ। ਹੁਣ ਡੋਗਰੀ ਉਪਬੋਲੀ ਦੇ ਇਲਾਕੇ ਜਿਹੜੇ ਪਹਾੜੀ ਹੈ, ਇਹ ਹੈਗੇ ਨੇ ਕਾਂਗੜੇ ਤੇ ਜੰਮੂ ਦੇ ਖੇਤਰ ਵਿੱਚ। ਪੁਆਧੀ ਉਪਬੋਲੀ ਦੇ ਇਲਾਕੇ ਤਾਂ ਇਹ ਪੰਜਾਬ ਦੇ ਨਕਸ਼ੇ 'ਚ ਹੇਠਾਂ ਨੂੰ ਆ ਜਾਓ, ਰੋਪੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲਾ ਜ਼ਿਲ੍ਹੇ ਦਾ ਪੂਰਬੀ ਭਾਗ, ਮਲੇਰਕੋਟਲੇ ਦਾ ਖੇਤਰ, ਫਤਿਹਗੜ੍ਹ ਸਾਹਿਬ ਦਾ ਪੂਰਬੀ ਹਿੱਸਾ, ਅੰਬਾਲੇ ਦਾ ਪੱਛਮੀ ਹਿੱਸਾ। ਉਸ ਤੋਂ ਬਾਅਦ ਆ ਗਈ ਪੋਠੋਹਾਰੀ। ਪੋਠੋਹਾਰੀ ਉਪਬੋਲੀ ਦੇ ਇਲਾਕੇ ਹੈ ਜਿਹਲਮ ਦਰਿਆ ਦੇ ਪਾਰ ਪੋਠੋਹਾਰ ਦਾ ਇਲਾਕਾ, ਇਹ ਪਾਕਿਸਤਾਨ 'ਚ ਹੈ। ਜ਼ਿਲ੍ਹਾ ਰਾਵਲਪਿੰਡੀ, ਜ਼ਿਲ੍ਹਾ ਜੇਹਲਮ ਅਤੇ ਕੈਮਲਪੁਰ। ਇਹ ਲਹਿੰਦਾ ਪੰਜਾਬ ਕਹਿੰਦੇ ਆ ਜਿਹੜਾ ਹੁਣ ਪਾਕਿਸਤਾਨ ਚਲਾ ਗਿਆ, ਜੋ ਦੇਸ਼ ਦੀ ਵੰਡ ਸਮੇਂ ਪਾਕਿਸਤਾਨ ਦੇ ਹਿੱਸੇ ਆਏ। ਤਾਂ ਮੁਲਤਾਨੀ ਉਪਬੋਲੀ ਦੇ ਇਲਾਕੇ ਇਹ ਹੈਗੇ ਮੁਲਤਾਨ, ਡੇਰਾ ਗਾਜ਼ੀ ਖਾਂ ਤੇ ਬਹਾਵਲਪੁਰ ਦੇ ਖੇਤਰ, ਇਹ ਵੀ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਹਿੱਸੇ ਦੇ ਵਿੱਚ ਹੈ। ਤਾਂ ਇਹ ਸਾਰੇ ਹੋ ਗਏ ਇਲਾਕੇ ਕਿ ਮਾਝੀ ਹੈ ਜਿਹੜੀ ਉਹ ਕਿੱਥੇ ਕਿੱਥੇ ਕਿੰਨਾ ਕਿੰਨਾ ਜ਼ਿਲ੍ਹਿਆਂ 'ਚ ਬੋਲੀ ਜਾਂਦੀ ਹੈ, ਮਲਵਈ ਕਿੱਥੇ ਬੋਲੀ ਜਾਂਦੀ ਹੈ, ਦੁਆਬੀ ਕਿੱਥੇ, ਡੋਗਰੀ, ਪੁਆਧੀ, ਪੋਠੋਹਾਰੀ ਤੇ ਮੁਲਤਾਨੀ। ਤਾਂ ਪੋਠੋਹਾਰੀ ਤੇ ਮੁਲਤਾਨੀ ਹੈ ਜਿਹੜੀ ਉਹ ਤਾਂ ਆਮ ਤੌਰ ਤੇ ਪਾਕਿਸਤਾਨ ਦੇ ਹਿੱਸੇ ਹੀ ਹੈ ਸਾਰੇ, ਤਾਂ ਬਾਕੀ ਸਾਡੇ ਪੰਜਾਬ ਦੇ ਹਿੱਸੇ ਨੇ। ਉਹ ਜਿਹੜੇ ਮੁੱਖ ਜ਼ਿਲ੍ਹੇ ਨੇ ਉਹ ਅਸੀਂ ਯਾਦ ਕਰਨੇ ਆ, ਪੇਪਰ 'ਚ ਪੁੱਛੇ ਜਾਣਗੇ। ਉਸ ਤੋਂ ਬਾਅਦ ਹੈ ਪਿਜਨ ਤੇ ਕਰਿਓਲ।
ਮਤਲਬ ਪਿਜਨ ਤੇ ਕਰਿਓਲ ਕੀ ਹੁੰਦੀ ਹੈ? ਸਭ ਤੋਂ ਪਹਿਲਾਂ ਪਿਜਨ। ਪਿਜਨ ਕੰਮ ਚਲਾਊ ਭਾਸ਼ਾ ਹੁੰਦੀ ਹੈ ਤੇ ਸਮਾਂ ਪਾ ਕੇ ਇਹ ਕੰਮ ਚਲਾਊ ਭਾਸ਼ਾ ਹੀ ਸਥਾਨਕ ਭਾਸ਼ਾ ਬਣ ਜਾਂਦੀ ਹੈ, ਤਾਂ ਇਹਨੂੰ ਕਰਿਓਲ ਦਾ ਨਾਂ ਦਿੱਤਾ ਜਾਂਦਾ। ਮਤਲਬ ਕੰਮ ਚਲਾਊ ਭਾਸ਼ਾ ਹੈ ਤਾਂ ਪਿਜਨ, ਤੇ ਜਦੋਂ ਇਹ ਸਥਾਪਿਤ ਹੋ ਗਈ, ਸਾਰੇ ਇਹਨੂੰ ਮੰਨਣ ਲੱਗ ਗਏ, ਤਾਂ ਉਹ ਕਰਿਓਲ। ਉਰਦੂ ਭਾਸ਼ਾ ਇਹਦੀ ਵੱਡੀ ਉਦਾਹਰਨ ਹੈ, ਕਿਉਂਕਿ ਮੁਗਲ ਕਾਲ ਵਿੱਚ ਫਾਰਸੀ ਤੇ ਹਿੰਦੀ ਦੇ ਸੁਮੇਲ ਨਾਲ ਪਿਜਨ ਤੇ ਕਰਿਓਲ ਭਾਸ਼ਾ ਹੋਂਦ ਵਿੱਚ ਆਈ। ਤਾਂ ਬੱਚਿਓ, ਇਹਦੇ ਵਿੱਚ ਅਸੀਂ ਜਿਹੜਾ ਸਾਡਾ ਪ੍ਰਸ਼ਨ ਬਣਦਾ ਹੈ, ਬੋਲੀ ਜਾਂ ਭਾਸ਼ਾ ਦੀ ਪਰਿਭਾਸ਼ਾ, ਦੂਜਾ ਹੋ ਗਿਆ ਬੋਲੀ ਕਿੰਨੇ ਪ੍ਰਕਾਰ ਦੀ ਹੁੰਦੀ ਹੈ, ਫਿਰ ਜਿਹੜੀਆਂ ਦੋਨੇ ਕਿਸਮਾਂ ਨੇ ਇਹਦੀਆਂ, ਉਹਨਾਂ ਦੋਨਾਂ ਦੀ ਪਰਿਭਾਸ਼ਾ। ਫਿਰ ਛੋਟੇ ਕੁਐਸਚਨਾਂ 'ਚ ਪੁੱਛਿਆ ਜਾਂਦਾ ਹੈ ਪੰਜਾਬ ਦੀ ਟਕਸਾਲੀ ਬੋਲੀ ਕਿਹੜੀ ਹੈ, ਉਹ ਮਾਝੀ ਹੈ। ਅਗਲੀ ਕੁਐਸਚਨ ਹੈ ਜਿਹੜਾ ਉਹ ਇਹ ਹੈ ਕਿ ਉਪ ਬੋਲੀ ਕਿਹਨੂੰ ਕਹਿੰਦੇ ਹੈ, ਪੰਜਾਬ ਦੀਆਂ ਉਪ ਬੋਲੀਆਂ ਕਿਹੜੀਆਂ ਕਿਹੜੀਆਂ ਨੇ, ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ। ਤੇ ਉਸ ਤੋਂ ਬਾਅਦ ਜਿਹੜਾ ਇਹ ਕੁਐਸਚਨ ਆਮ ਤੌਰ ਤੇ ਇਦਾਂ ਪੁੱਛਿਆ ਜਾਂਦਾ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ, ਜਾਂ ਪਠਾਨਕੋਟ 'ਚ ਜਾਂ ਲੁਧਿਆਣੇ ਦੇ ਵਿੱਚ। ਇਹ ਆਮ ਤੌਰ ਤੇ ਜ਼ਿਲ੍ਹਾ ਦੱਸ ਕੇ ਫਿਰ ਪੁੱਛਿਆ ਜਾਂਦਾ ਵੀ ਇੱਥੇ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ। ਤੇ ਇਹਨਾਂ ਨੂੰ ਅਸੀਂ ਧਿਆਨ ਨਾਲ ਤਿਆਰ ਕਰਨਾ। ਪਿਜਨ ਤੇ ਕਰਿਓਲ ਬਹੁਤ ਸੌਖਾ ਹੈ। ਪਿਜਨ ਕੰਮ ਚਲਾਊ ਭਾਸ਼ਾ ਹੈ ਤੇ ਉਸ ਤੋਂ ਬਾਅਦ ਇਹ ਤੋਂ ਹੀ ਬਣਦੀ ਹੈ ਕਰਿਓਲ, ਜਿਵੇਂ ਕਿ ਉਰਦੂ ਭਾਸ਼ਾ ਸੀਗੀ, ਠੀਕ ਹੈ, ਕਿਉਂਕਿ ਉਰਦੂ ਹੈ ਜਿਹੜੀ ਅਸਲ 'ਚ ਕੋਈ ਭਾਸ਼ਾ ਨਹੀਂ ਸੀ, ਕੰਮ ਚਲਾਊ ਭਾਸ਼ਾ ਬਣ ਗਈ ਉਹ, ਕਿਉਂਕਿ ਮੁਸਲਮਾਨਾਂ ਨੂੰ ਹਿੰਦੀ ਨਹੀਂ ਸੀ ਆਉਂਦੀ, ਤਾਂ ਉਹਨਾਂ ਨੇ ਹਿੰਦੀ ਫਾਰਸੀ ਮਿਕਸ ਕਰਕੇ ਉਰਦੂ ਬਣ ਗਈ। ਤੇ ਹੁਣ ਉਰਦੂ ਹੈ ਜਿਹੜੀ ਇਹਨੂੰ ਸਾਰੇ ਉਹਨਾਂ ਨੇ ਪ੍ਰਵਾਨ ਕਰ ਲਿਆ ਹਰ ਇੱਕ ਨੇ, ਤਾਂ ਇਹ ਬਣ ਗਈ ਹੁਣ ਪਿਜਨ ਤੋਂ ਕਰਿਓਲ। Thank you.